The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਦਸ ਫਰਵਰੀ ਵੀਹ ਸੌ ਪੱਚੀ ਦਿਨ ਸੋਮਵਾਰ, ਮਾਘ ਮਹੀਨੇ ਦੀ ਉਨੱਤੀ ਤਰੀਕ ਹੈ ਜੀ। ਸੇਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇਹ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼, ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਸਰੀ ਵਿੱਚ ਚੱਲੀ ਗੋਲੀ ਦੀ, ਜਿਸ ਵਿੱਚ ਇੱਕ ਵਿਦਿਆਰਥੀ ਦੀ ਮੌਤ ਹੋਈ ਆ ਕਲੇਟਨ ਇਲਾਕੇ ਦੇ ਵਿੱਚ, ਤੇ ਨਾਲ ਹੀ ਗੱਲ ਕਰਾਂਗੇ ਸਰਦਾਰ ਜਰਨੈਲ ਸਿੰਘ ਚਿੱਤਰਕਾਰ ਹੁਣਾਂ ਦੀ, ਸਰੀ ਦੀ ਸ਼ਾਨ, ਇੱਕ ਬਹੁਤ ਨਾਮਵਰ ਸ਼ਖਸੀਅਤ ਜਿਹੜੇ ਕਿ Punjab ਗਏ ਹੋਏ ਸੀ, ਉੱਥੇ ਅਕਾਲ ਚਲਾਣਾ ਕਰ ਗਏ ਆ। ਅਮਰੀਕਨ ਸਿੱਖ ਸੰਸਥਾਵਾਂ ਦੀ ਗੱਲ ਕਰਾਂਗੇ ਜਿਨ੍ਹਾਂ ਨੇ ਮੋਦੀ ਦੀ ਫੇਰੀ ਸੰਬੰਧੀ ਟਰੰਪ ਨੂੰ ਚਿੱਠੀ ਲਿਖੀ ਆ, ਤੇ ਨਾਲੇ ਗੱਲ ਹੋਊਗੀ ਐਲਨ ਮਸਕ ਦੀ, ਟੈਸਲਾ ਦੀ। ਟੈਸਲਾ ਦੇ ਸ਼ੇਅਰ ਯੂਰਪ ਦੇ ਵਿੱਚ ਵੱਡੀ ਪੱਧਰ ਤੇ ਡਿੱਗ ਰਹੇ ਆ, ਕਿਉਂਕਿ ਯੂਰਪੀਅਨ ਲੋਕਾਂ ਨੂੰ ਐਲਨ ਮਸਕ ਦੀ ਰਾਜਸੀ ਸੋਚ ਜਿਹੜੀ ਆ ਉਹਦੇ ਵਿੱਚ ਕਾਣ ਨਜ਼ਰ ਆ ਰਹੀ ਆ। ਪੰਥਕ ਸਿਆਸਤ ਦੀ ਗੱਲ ਕਰੀਏ ਤਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਜਥੇਦਾਰੀ ਤੋਂ ਫਾਰਗ ਕਰ ਦਿੱਤਾ ਗਿਆ, ਤੇ ਦੂਜੇ ਪਾਸੇ ਕੇਜਰੀਵਾਲ ਦੀ ਹਾਰ ਤੋਂ ਬਾਅਦ Punjab ਦੇ ਲੋਕਾਂ ਨੇ ਜਿੱਥੇ ਕਿਤੇ ਵੀ ਬੈਠੇ ਆ ਦੇਸ਼ ਵਿਦੇਸ਼ ਵਿੱਚ ਖੁਸ਼ੀਆਂ ਮਨਾਈਆਂ। ਕਾਰਨ ਕੀ ਆ, ਇਹਦੇ ਬਾਰੇ ਆਪਾਂ ਚਰਚਾ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
ਪ੍ਰੋਗਰਾਮ The Sahota Show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਸਰੀ ਤੋਂ, ਜਿੱਥੇ ਕਿ ਅੱਜ ਖਬਰਾਂ ਮਿਲ ਰਹੀਆਂ ਕਿ ਕੱਲ੍ਹ ਸਰੀ ਦੇ ਕਲੇਟਨ ਇਲਾਕੇ ਵਿੱਚ ਪੁਲਿਸ ਹੱਥੋਂ ਇੱਕ ਨੌਜਵਾਨ ਵਿਦਿਆਰਥੀ ਦੀ ਮੌਤ ਹੋਈ ਹੈ। ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਦੇ ਮੁਤਾਬਕ ਕੱਲ੍ਹ ਤਕਰੀਬਨ ਪੌਣੇ ਕੁ ਤਿੰਨ ਵਜੇ, ਕੱਲ੍ਹ ਐਤਵਾਰ ਸੀ, ਸਕੂਲ ਬੰਦ ਸੀ, ਪਰ ਪੌਣੇ ਕੁ ਤਿੰਨ ਵਜੇ ਦੇ ਕਰੀਬ ਸਰੀ ਦੇ ਕਲੇਟਨ ਇਲਾਕੇ ਦੇ ਵਿੱਚ ਇੱਕ ਸੌ ਅਠਾਸੀ ਸਟਰੀਟ ਅਤੇ ਸੱਤਰ ਐਵਨਿਊ ਦੇ ਲਾਗੇ ਪੁਲਿਸ ਸੱਦੀ ਗਈ। ਕਿਸੇ ਨੇ ਸ਼ਿਕਾਇਤ ਕੀਤੀ ਕਿ ਇੱਥੇ ਇੱਕ ਟੀਨੇਜਰ ਜਿਹੜਾ ਆ ਉਹਦੇ ਹੱਥ ਵਿੱਚ ਗੰਨ ਆ ਤੇ ਖਤਰਾ ਬਣ ਸਕਦਾ ਹੈ ਲੋਕਾਂ ਵਾਸਤੇ। ਸੋ ਪੁਲਿਸ ਜਦੋਂ ਉੱਥੇ ਮੌਕੇ 'ਤੇ ਪਹੁੰਚੀ ਆ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਜਿਹੜਾ ਨੌਜਵਾਨ ਆ ਉਹਦੇ ਹੱਥ ਵਿੱਚ ਗੰਨ ਆ। ਸੋ ਹਜੇ ਇਹ ਪੁਸ਼ਟੀ ਹੋਣੀ ਬਾਕੀ ਹੈ ਕਿ ਉਹ ਕੋਈ ਟੋਏ ਗੰਨ ਸੀਗੀ ਜਾਂ ਰੀਅਲ ਗੰਨ ਸੀਗੀ। ਤੇ ਇਸ ਮਾਮਲੇ ਵਿੱਚ ਪੁਲਿਸ ਨੇ ਉਹ ਮੁੰਡੇ ਨੂੰ ਕੰਟਰੋਲ ਕਰਨਾ ਚਾਹਿਆ, ਕੰਟਰੋਲ ਨਾ ਹੋਣ ਤੋਂ ਬਾਅਦ ਗੋਲੀ ਚੱਲੀ ਅਤੇ ਗੋਲੀ ਚੱਲਣ ਦੇ ਨਾਲ ਇਸ ਟੀਨੇਜਰ ਦੀ ਮੌਤ ਹੋਈ ਹੈ। ਸੋ ਇਹ ਜਿਹੜੀ ਵਾਰਦਾਤ ਹੋਈ ਹੈ ਇਸ ਸੰਬੰਧੀ ਹੁਣ ਕਾਫੀ ਸਵਾਲ ਉੱਠ ਰਹੇ ਆ ਤੇ ਜਿਹੜਾ ਇਸ ਦੀ ਜਾਂਚ ਹੈਗੀ ਆ ਇੰਟਰਨੈਸ਼ਨਲ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਦੇ ਹੱਥਾਂ ਵਿੱਚ ਚਲੀ ਗਈ ਆ। ਜਿਹੜਾ ਮਰਨ ਵਾਲਾ ਲੜਕਾ ਆ ਉਹਦੀ ਉਮਰ ਪੰਦਰਾਂ ਸਾਲ ਦੱਸੀ ਜਾ ਰਹੀ ਆ ਅਤੇ ਲਾਗੇ ਜਿਹੜਾ ਕਲੇਟਨ ਹਾਈਟਸ ਸੈਕੰਡਰੀ ਸਕੂਲ ਆ ਉਹਦਾ ਉਹ ਵਿਦਿਆਰਥੀ ਦੱਸਿਆ ਜਾ ਰਿਹਾ। ਇਸ ਗੱਲ ਦੀ ਪੁਸ਼ਟੀ ਇੱਥੋਂ ਹੁੰਦੀ ਆ ਕਿ ਸਕੂਲ ਵੱਲੋਂ ਜਿਹੜੇ ਸਕੂਲ ਦੇ ਵਿੱਚ ਪੜ੍ਹਨ ਵਾਲੇ ਹੋਰ ਵਿਦਿਆਰਥੀ ਆ ਉਹਨਾਂ ਨੂੰ ਇਹ ਜਾਣਕਾਰੀ ਦਿੱਤੀ ਗਈ ਆ। ਸੋ ਇਸ ਬਾਰੇ ਜਿਹੜੀ ਜਾਣਕਾਰੀ ਬਾਹਰ ਆਈ ਆ ਉਹ ਇਹ ਕਿਹਾ ਗਿਆ ਕਿ ਜਿਹੜਾ ਇਹ ਪੰਦਰਾਂ ਸਾਲਾਂ ਦਾ ਲੜਕਾ ਜਿਹਦੇ ਉੱਤੇ ਪੁਲਿਸ ਸੱਦੀ ਗਈ ਸੀਗੀ ਇੱਕ ਨਿਊਰੋ ਡਾਈਵਰਸ ਟੀਨੇਜਰ ਸੀਗਾ। ਸੋ ਮਤਲਬ ਕਿ ਉਹਦਾ ਜਿਹੜਾ ਦਿਮਾਗ ਸੀ ਉਹ ਅਸਧਾਰਨ ਸੀਗਾ, ਆਮ ਵਾਂਗ ਨਹੀਂ ਸੀ ਸੋਚਦਾ। ਸੋ ਉੱਥੇ ਪੁਲਿਸ ਜਦੋਂ ਪਹੁੰਚੀ ਆ ਤਾਂ ਉਹਨਾਂ ਨੇ ਉਹਦੇ ਜਿਹੜੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਜਾਂ ਗੱਲਬਾਤ ਕੀਤੀ ਆ ਤੇ ਉਸ ਤੋਂ ਬਾਅਦ ਦੇ ਵਿੱਚ ਗੋਲੀ ਦਾਗੀ ਗਈ ਆ। ਹੁਣ ਇਸ ਗੋਲੀ ਦਾਗਣ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਆ ਵੀ ਅਜਿਹੇ ਕੀ ਹਾਲਾਤ ਬਣ ਗਏ ਸੀਗੇ ਕਿ ਪੁਲਿਸ ਨੂੰ ਇੱਕ ਪੰਦਰਾਂ ਸਾਲ ਦੇ ਟੀਨੇਜਰ ਦੇ ਉੱਤੇ ਗੋਲੀ ਚਲਾਉਣੀ ਪਈ ਆ। ਕੀ ਪਹਿਲਾਂ ਟੀਨੇਜਰ ਨੇ ਪੁਲਿਸ 'ਤੇ ਗੋਲੀ ਚਲਾਈ ਆ, ਇਸ ਬਾਰੇ ਵੀ ਜਾਂਚ ਕੀਤੀ ਜਾ ਰਹੀ ਹੈ ਕਿਉਂਕਿ ਇੱਕ ਘਰ ਦੇ ਗਰਾਜ ਦੇ ਉੱਤੇ ਵੀ ਗੋਲੀ ਦਾ ਨਿਸ਼ਾਨ ਮਿਲਿਆ ਆ। ਸੋ ਜਿਹੜੀ ਅਸਲੀ ਹੁਣ ਜਾਂਚ ਤੋਂ ਬਾਅਦ ਗੱਲ ਪਤਾ ਲੱਗਣੀ ਆ ਵੀ ਪੂਰਾ ਮਾਮਲਾ ਕੀ ਹੋਇਆ। ਇਹ ਸਰੀ ਦਾ ਜਿਹੜਾ ਇਲਾਕਾ ਆ, ਵੈਸੇ ਸਰੀ ਪੁਲਿਸ ਸਾਰਾ ਹੁਣ ਹੈਂਡਲ ਕਰਦੀ ਆ, ਪਰ ਇਹ ਕਲੇਟਨ ਦਾ ਇਲਾਕਾ ਜਿਹੜਾ ਲੈਂਗਲੀ ਦੇ ਨਾਲ ਜਾ ਪੈਂਦਾ, ਇੱਥੇ ਸਰੀ ਆਰ ਸੀ ਐਮ ਪੀ ਹੀ ਹਾਲੇ ਸਿਚੁਏਸ਼ਨ ਹੈਂਡਲ ਕਰਦੀ ਆ। ਤੇ ਜਿਹੜੇ ਮੌਕੇ ਤੇ ਗਵਾਹ ਨੇ ਉਹਨਾਂ ਦੇ ਮੁਤਾਬਕ ਮੌਕੇ ਤੇ ਪੁੱਜਣ ਵਾਲੇ ਜਿਹੜੇ ਪੁਲਿਸ ਫੋਰਸ ਦੇ ਕਾਂਸਟੇਬਲ ਸੀਗੇ ਉਹ ਆਰ ਸੀ ਐਮ ਪੀ ਦੇ ਨਾਲ ਸੰਬੰਧਿਤ ਸੀਗੇ। ਸੋ ਇਹ ਸਵਾਲ ਹੁਣ ਕਾਫੀ ਚੱਕੇ ਜਾ ਰਹੇ ਵੀ ਟੇਜ਼ਰ ਗਨ ਦੀ ਵਰਤੋਂ ਕਿਉਂ ਨਹੀਂ ਕੀਤੀ ਗਈ, ਗੋਲੀ ਕਿਉਂ ਚਲਾਈ ਗਈ, ਇਹੋ ਜਿਹੇ ਕੀ ਹਾਲਾਤ ਬਣੇ ਆ। ਸੋ ਇਹਦੇ ਬਾਰੇ ਜਾਂਚ ਤੋਂ ਬਾਅਦ ਗੱਲ ਬਾਹਰ ਆਊਗੀ, ਪਰ ਪੁਲਿਸ ਦੇ ਉੱਤੇ ਜਿਹੜੀ ਜਾਂਚ ਚੱਲਦੀ ਹੈ ਉਸ ਮਹਿਕਮੇ ਵੱਲੋਂ ਹੁਣ ਇਹ ਜਾਂਚ ਕਰਕੇ ਤੱਥ ਸਾਹਮਣੇ ਰੱਖੇ ਜਾਣਗੇ ਕਿ ਹਾਲਾਤ ਕੀ ਬਣੇ ਸੀ ਕਿ ਪੁਲਿਸ ਨੂੰ ਗੋਲੀ ਚਲਾਉਣੀ ਪਈ ਆ। ਇਸ ਪੰਦਰਾਂ ਸਾਲਾਂ ਟੀਨੇਜਰ ਦੀ ਮੌਤ ਦੇ ਉੱਤੇ ਕਾਫੀ ਦੁੱਖ ਪ੍ਰਗਟਾਇਆ ਜਾ ਰਿਹਾ, ਕਿਉਂਕਿ ਫਿਰ ਵੀ ਪੰਦਰਾਂ ਸਾਲ ਦਾ ਬੱਚਾ ਤਾਂ ਬੱਚਾ ਹੀ ਹੁੰਦਾ ਆ ਤੇ ਇਸ ਕਰਕੇ ਲੋਕ ਕਾਫੀ ਅੱਜ ਇਸ ਗੱਲ ਦਾ ਦੁੱਖ ਮਨਾ ਰਹੇ ਆ ਅਤੇ ਜਾਂਚ ਜਿਹੜੀ ਆ ਉਹ ਉਡੀਕ ਰਹੇ ਆ ਤਾਂ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਸਕੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਰਦਾਰ ਜਰਨੈਲ ਸਿੰਘ ਚਿੱਤਰਕਾਰ ਹੁਣਾਂ ਦੀ। ਸਰਦਾਰ ਜਰਨੈਲ ਸਿੰਘ ਚਿੱਤਰਕਾਰ ਇੱਕ ਬਹੁਤ ਵੱਡਾ ਨਾਂ ਆ, ਜਿੱਥੇ ਜਿੱਥੇ ਵੀ Punjabi ਵੱਸਦੇ ਆ ਉਹਨਾਂ ਦੇ ਨਾਮ ਤੋਂ ਵਾਕਫ ਆ। ਉਹ ਇੱਕ ਨਾਮਵਰ ਚਿੱਤਰਕਾਰ, ਇੱਕ ਬਹੁਤ ਹੀ ਵਧੀਆ ਲੇਖਕ, ਇੱਕ ਚੰਗੇ ਪੱਤਰਕਾਰ, ਫੋਟੋਗ੍ਰਾਫਰ ਸਨ ਅਤੇ ਉਹਨਾਂ ਦੀਆਂ ਬਣਾਈਆਂ ਹੋਈਆਂ ਕਲਾਕ੍ਰਿਤਾਂ ਸਿੱਖ ਇਤਿਹਾਸ ਦੇ ਪ੍ਰਤੀ, ਸੱਭਿਆਚਾਰ ਪ੍ਰਤੀ ਥਾਂ ਥਾਂ ਜਿਹੜੀਆਂ ਉਹ ਲੱਗੀਆਂ ਹੋਈਆਂ। Punjab ਦੇ ਵੱਡੇ ਅਖਬਾਰਾਂ ਤੋਂ ਲੈ ਕੇ ਬਾਹਰਲੇ ਅਖਬਾਰਾਂ ਦੇ ਵਿੱਚ ਉਹਨਾਂ ਦੀਆਂ ਬਣਾਈਆਂ ਹੋਈਆਂ ਕਲਾਕ੍ਰਿਤਾਂ ਜਿਹੜੀਆਂ ਛਪਦੀਆਂ ਰਹੀਆਂ, ਰਸਾਲਿਆਂ ਦੇ ਵਿੱਚ ਲੱਗਦੀਆਂ ਰਹੀਆਂ, ਮਿਊਜ਼ੀਅਮਸ ਦੇ ਵਿੱਚ ਲੱਗਦੀਆਂ ਰਹੀਆਂ। ਨਾਰਥ ਅਮਰੀਕਾ ਦੇ ਵਿੱਚ ਬਹੁਤ ਸਾਰੇ ਗੁਰਦੁਆਰਾ ਸਾਹਿਬਾਨ ਆ ਜਿੱਥੇ ਉਹਨਾਂ ਨੇ ਤਸਵੀਰਾਂ ਜਿਹੜੀਆਂ ਉਹ ਤਿਆਰ ਕੀਤੀਆਂ, ਮੁਰੈਲਸ ਜਿਹੜੇ ਆ ਉਹ ਬਣਾਏ ਆ। ਸੋ Punjabi press club of B C ਦੇ ਬਾਨੀ ਮੈਂਬਰ ਸੀਗੇ, ਪ੍ਰਧਾਨ ਵੀ ਰਹੇ ਆ, ਅੱਜ ਕੱਲ੍ਹ ਸਕੱਤਰ ਦੀ ਸੇਵਾ ਨਿਭਾ ਰਹੇ ਸੀਗੇ। Punjab ਆਪਣੀ ਪਤਨੀ ਦੇ ਨਾਲ ਗਏ ਹੋਏ ਸੀ ਤਾਂ ਉੱਥੇ ਅਚਾਨਕ ਬਿਮਾਰ ਹੋ ਗਏ, ਉਹਨਾਂ ਨੂੰ ਫੋਰਟਿਸ ਹਸਪਤਾਲ ਦਾਖਲ ਕਰਾਇਆ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਪੀਲੀਏ ਦੀ ਸ਼ਿਕਾਇਤ ਹੋਈ ਹੈ। ਪੀਲੀਏ ਦੀ ਸ਼ਿਕਾਇਤ ਹੋਣ ਤੋਂ ਬਾਅਦ ਕਈ ਦਿਨ ਇਲਾਜ ਚੱਲਿਆ। ਇਲਾਜ ਤੋਂ ਬਾਅਦ ਜਿਹੜਾ ਉਹ ਘਰ ਵਾਪਸ ਆਏ ਆ ਤੇ ਪਤਾ ਲੱਗਾ ਕਿ ਉਸ ਤੋਂ ਬਾਅਦ ਦੁਬਾਰਾ ਇਨਫੈਕਸ਼ਨ ਹੋਈ ਹੈ ਤੇ ਜਿਸ ਤੋਂ ਬਾਅਦ ਹਾਰਟ ਅਟੈਕ ਹੋਣ ਦੇ ਨਾਲ ਉਹਨਾਂ ਦੀ ਮੌਤ ਹੋਈ ਹੈ। ਸਰੀ ਅਤੇ ਇਸ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਅੱਜ ਕਾਫੀ ਜਿਹੜਾ ਸੋਗ ਦਾ ਮਾਹੌਲ ਆ, ਕਿਉਂਕਿ ਸਰਦਾਰ ਜਰਨੈਲ ਸਿੰਘ ਹੁਣੀ ਇੱਕ ਬਹੁਤ ਹੀ ਨਿੱਘੀ ਸ਼ਖਸੀਅਤ ਸੀਗੇ। ਸੁਭਾਅ ਉਹਨਾਂ ਦਾ ਬਹੁਤ ਹੀ ਨਿਮਰਤਾ ਵਾਲਾ ਸੀ, ਕਿਸੇ ਨੂੰ ਨਾਂਹ ਨਹੀਂ ਸੀ ਕਰਦੇ ਹੁੰਦੇ, ਹਰੇਕ ਦੇ ਵਿੱਚ ਮਦਦਗਾਰ ਜਿਹੜੇ ਕੰਮ 'ਚ ਹੁੰਦੇ ਸੀਗੇ। ਵੈਸੇ ਉਹਨਾਂ ਦਾ ਪਿਛਲਾ ਪਿੰਡ ਵਾੜਾ ਚੈਨ ਸਿੰਘ ਵਾਲਾ ਜ਼ੀਰੇ ਕੋਲ ਆ, ਪਰ ਉਹ ਬਹੁਤਾ ਲੰਮਾ ਅਰਸਾ ਚੰਡੀਗੜ੍ਹ ਰਹੇ ਤੇ ਅੱਜ ਕੱਲ੍ਹ ਉਹਨਾਂ ਦਾ ਜਿਹੜੀ ਰਿਹਾਇਸ਼ ਹੈਗੀ ਆ ਚੰਡੀਗੜ੍ਹ ਹੀ ਸੀਗੀ। ਉਹਨਾਂ ਦੇ ਪਿਤਾ ਸਰਦਾਰ ਕਿਰਪਾਲ ਸਿੰਘ ਚਿੱਤਰਕਾਰ ਬਹੁਤ ਵੱਡਾ ਨਾਂ ਹੋਏ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਾਸਤੇ ਬਹੁਤ ਸਾਰੀਆਂ ਉਹਨਾਂ ਨੇ ਕਲਾਕ੍ਰਿਤਾਂ ਤਿਆਰ ਕੀਤੀਆਂ। ਬਹੁਤ ਸਾਰੇ ਇਤਿਹਾਸਕ ਚਿੱਤਰ ਅਸੀਂ ਜਿਹੜੇ ਕੈਲੰਡਰਾਂ 'ਚ ਦੇਖਦੇ ਹਾਂ ਜਾਂ ਗੁਰਦੁਆਰਿਆਂ ਦੀਆਂ ਕੰਧਾਂ 'ਤੇ ਦੇਖਦੇ ਹਾਂ, ਸਰਦਾਰ ਕਿਰਪਾਲ ਸਿੰਘ ਚਿੱਤਰਕਾਰ ਹੁਣਾਂ ਦੇ ਹੀ ਬਣਾਏ ਹੁੰਦੇ ਸੀ। ਸੋ ਆਪਣੇ ਪਿਤਾ ਤੋਂ ਹੀ ਉਹਨਾਂ ਨੂੰ ਕਲਾਕਾਰੀ ਦੀ ਜਿਹੜੀ ਆ ਚੇਟਕ ਲੱਗੀ ਤੇ ਅੱਜ ਕੱਲ੍ਹ ਉਹਨਾਂ ਦੀਆਂ ਕਲਾਕ੍ਰਿਤਾਂ ਹਰੇਕ ਮਿਊਜ਼ੀਅਮ ਦੇ ਵਿੱਚ, ਮੈਗਜ਼ੀਨ ਅਖਬਾਰਾਂ ਦੇ ਵਿੱਚ, ਗੁਰਦੁਆਰਿਆਂ ਦੀਆਂ ਕੰਧਾਂ ਦੇ ਉੱਤੇ ਦੇਖੀਆਂ ਜਾ ਸਕਦੀਆਂ। ਸਰਦਾਰ ਜਰਨੈਲ ਸਿੰਘ ਚਿੱਤਰਕਾਰ ਦੋ ਹਜ਼ਾਰ ਦੇ ਕਰੀਬ ਪ੍ਰਵਾਸ ਕਰਕੇ ਪਰਿਵਾਰ ਸਮੇਤ Canada ਦੇ ਸ਼ਹਿਰ ਸਰੀ ਰਹਿਣ ਲੱਗੇ ਸੀਗੇ ਤੇ ਆਪਣੇ ਪਿੱਛੇ ਪਤਨੀ ਤੋਂ ਇਲਾਵਾ ਇੱਕ ਬੇਟਾ ਤੇ ਬੇਟੀ ਛੱਡ ਗਏ ਆ। ਸੋ ਉਹਨਾਂ ਦਾ ਜਿਹੜਾ ਸੰਸਕਾਰ ਹੈ ਉਹ Punjab ਦੇ ਵਿੱਚ ਹੀ ਹੋਣਾ ਆ। ਤਕਰੀਬਨ ਸੱਤਰ ਸਾਲ ਉਹ ਉਮਰ ਭੋਗ ਕੇ ਉਹਨਾਂ ਨੇ ਅਕਾਲ ਚਲਾਣਾ ਕੀਤਾ। ਇਹ ਜਿਹੜਾ ਘਾਟਾ ਬਹੁਤ ਵੱਡਾ ਆ ਉਹਨਾਂ ਦੇ ਪਰਿਵਾਰ ਵਾਸਤੇ, ਜਿਹੜੀਆਂ ਲੇਖਕ ਸਭਾਵਾਂ ਵਾਸਤੇ, Punjabi press club of B C ਵਾਸਤੇ ਅਤੇ ਨਾਲ ਦੀ ਨਾਲ ਉਹਨਾਂ ਦੇ ਦੋਸਤਾਂ ਮਿੱਤਰਾਂ ਦਾ ਇੱਕ ਵੱਡਾ ਦਾਇਰਾ ਜਿਹੜਾ ਅੱਜ ਕਾਫੀ ਗਮਗੀਨ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ। ਅਮਰੀਕਾ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ ਹੋਣ ਜਾ ਰਹੀ ਹੈ ਤੇ ਇਸ ਸੰਬੰਧੀ ਅਮਰੀਕਨ ਸਿੱਖ ਕੌਕਸ, ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਿੱਖ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ ਵੱਲੋਂ ਇੱਕ ਸਾਂਝੀ ਚਿੱਠੀ ਰਾਸ਼ਟਰਪਤੀ ਟਰੰਪ ਦੇ ਨਾਂ ਲਿਖੀ ਗਈ ਹੈ, ਜਿਹਦੇ ਵਿੱਚ ਇਹ ਮੰਗ ਕੀਤੀ ਗਈ ਆ ਕਿ ਭਾਰਤ ਦੇ ਪ੍ਰਧਾਨ ਮੰਤਰੀ ਤੋਂ ਜਵਾਬਦੇਹੀ ਲਈ ਜਾਵੇ। ਬੀਤੇ ਸਮੇਂ ਦੇ ਵਿੱਚ ਭਾਰਤੀ ਏਜੰਟਾਂ ਵੱਲੋਂ ਅਮਰੀਕਾ ਦੀ ਧਰਤੀ ਦੇ ਉੱਤੇ ਅਮਰੀਕਨ ਨਾਗਰਿਕਾਂ ਨੂੰ ਮਾਰਨ ਦੀਆਂ ਕੋਸ਼ਿਸ਼ਾਂ ਹੋਈਆਂ। ਇਹਦੇ ਸੰਬੰਧੀ ਨਿਖਿਲ ਗੁਪਤਾ ਵਰਗੇ ਜਿਹੜੇ ਏਜੰਟ ਸੀਗੇ ਉਹ ਚੈੱਕ ਗਣਰਾਜ ਤੋਂ ਲਿਆਂਦੇ ਗਏ ਆ। ਭਾਰਤ ਦੇ ਉੱਤੇ ਪ੍ਰੈਸ਼ਰ ਬਹੁਤ ਬਣਿਆ ਹੋਇਆ, ਵਿਕਾਸ ਯਾਦਵ ਦਾ ਨਾਂ ਸਾਹਮਣੇ ਆ ਚੁੱਕਾ ਆ ਤੇ ਉਹ ਕਹਿੰਦੇ ਵੀ ਜਦੋਂ ਟਰੰਪ ਉਹਨਾਂ ਨੇ ਨਰਿੰਦਰ ਮੋਦੀ ਉਹਨਾਂ ਦੇ ਨਾਲ ਮੁਲਾਕਾਤ ਕਰਨੀ ਆ ਤਾਂ ਉਸ ਮੌਕੇ ਜਵਾਬਦੇਹੀ ਜ਼ਰੂਰ ਲਈ ਜਾਵੇ ਕਿ ਅਮਰੀਕਾ ਦੇ ਵਿੱਚ ਅਮਰੀਕਨ ਨਾਗਰਿਕਾਂ ਦੇ ਉੱਤੇ ਹਮਲਾ ਕਰਨ ਦੀ ਉਹਨਾਂ ਨੇ ਸੋਚੀ ਕਿਵੇਂ ਆ। ਇਸ ਦੇ ਨਾਲ ਹੀ ਉਹਨਾਂ ਨੇ ਚਿੱਠੀ ਦੇ ਵਿੱਚ ਐਫ ਬੀ ਆਈ ਅਤੇ U S Department of Homeland Security ਨੂੰ ਵੀ ਅਪੀਲ ਕੀਤੀ ਹੈ ਕਿ ਉਹ ਅਮਰੀਕਾ ਦੇ ਵਿੱਚ ਸਿੱਖਾਂ ਦੀ ਸੁਰੱਖਿਆ ਯਕੀਨੀ ਬਣਾਉਣ ਦੇ ਵਾਸਤੇ ਹੋਰ ਪੁਖਤਾ ਕਦਮ ਚੁੱਕਣ ਅਤੇ ਖਾਸ ਕਰਕੇ ਜਿਹੜੀ ਇਹ ਮੀਟਿੰਗ ਹੋਣੀ ਆ ਟਰੰਪ ਅਤੇ ਮੋਦੀ ਦੀ, ਇਹਦੇ ਵਿੱਚ ਇਹ ਮੁੱਦਾ ਪ੍ਰਮੁੱਖਤਾ ਦੇ ਨਾਲ ਚੁੱਕਿਆ ਜਾਵੇ। ਸੋ ਇਹ ਇਕੱਲੇ ਸਿੱਖਾਂ ਦੇ ਉੱਤੇ ਅਮਰੀਕਾ ਦੇ ਵਿੱਚ ਅਟੈਕ ਜਿੱਥੇ ਨਹੀਂ ਹੋਏ, ਉੱਥੇ ਮਨੀਪੁਰ ਦੇ ਵਿੱਚ ਅਤੇ ਭਾਰਤ ਦੇ ਹੋਰ ਥਾਂ 'ਚ ਘੱਟ ਗਿਣਤੀਆਂ ਦੇ ਬੜਾ ਜ਼ੁਲਮ ਹੁੰਦਾ। ਮਨੀਪੁਰ ਦਾ ਜ਼ਿਕਰ ਮੈਂ ਇਸ ਕਰਕੇ ਕਰ ਰਿਹਾ ਕਿ ਪਿਛਲੇ ਦੋ ਸਾਲ ਤੋਂ ਭਾਜਪਾ ਦੇ ਰਾਜ ਦੇ ਅਧੀਨ ਉੱਥੇ ਖੁੱਲ੍ਹੀ ਛੁੱਟੀ ਦਿੱਤੀ ਹੋਈ ਆ, ਈਸਾਈਆਂ 'ਤੇ ਹਮਲੇ ਹੋਏ ਆ, ਈਸਾਈਆਂ ਦੀਆਂ ਔਰਤਾਂ ਦੀ ਬੇਪਤੀ ਕੀਤੀ ਜਾ ਰਹੀ ਆ ਤੇ ਇਹ ਸਾਰਾ ਕੁਝ ਮੋਦੀ ਦੇ ਰਾਜ ਵਿੱਚ ਹੀ ਸੰਭਵ ਹੋ ਸਕਿਆ। ਤੇ ਹੁਣ ਜਦੋਂ ਅਮਰੀਕਾ ਮੋਦੀ ਨੇ ਆਉਣਾ ਸੀਗਾ ਤਾਂ ਉਹ ਖੜ੍ਹੇ ਪੈਰ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਸੀ ਬਰੇਨ ਸਿੰਘ ਮਨੀਪੁਰ ਦੇ, ਉਹਨਾਂ ਦਾ ਅਸਤੀਫਾ ਲੈ ਕੇ ਆ ਰਹੇ ਆ। ਸੋ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਆ ਕਿਉਂਕਿ ਬਹੁਤ ਸਾਰੀਆਂ ਈਸਾਈ ਜਥੇਬੰਦੀਆਂ ਨੇ ਵੀ ਟਰੰਪ ਤੱਕ ਪਹੁੰਚ ਕੀਤੀ ਹੈ, ਚਿੱਠੀਆਂ ਲਿਖੀਆਂ ਕਿ ਮੋਦੀ ਦੀ ਜਵਾਬ ਤਲਬੀ ਹੋਣੀ ਚਾਹੀਦੀ ਹੈ ਕਿ ਉਹਨਾਂ ਦੇ ਰਾਜ 'ਚ ਮਨੀਪੁਰ 'ਚ ਈਸਾਈਆਂ ਦੇ ਉੱਤੇ ਇੰਨੇ ਜ਼ੁਲਮ ਕਿਉਂ ਹੋ ਰਹੇ ਆ, ਉਹਨਾਂ ਦੀ ਨਸਲਕੁਸ਼ੀ ਕਿਉਂ ਕੀਤੀ ਜਾ ਰਹੀ ਹੈ। ਸੋ ਉਹਦਾ ਪਹਿਲਾਂ ਹੀ ਜਵਾਬ ਲੈਣ ਖਾਤਰ ਮੋਦੀ ਵੱਲੋਂ ਬਰੇਨ ਸਿੰਘ ਦਾ ਅਸਤੀਫਾ ਨਾਲ ਲਿਆਂਦਾ ਜਾ ਰਿਹਾ ਤਾਂ ਕਿ ਕਿਸੇ ਤਰੀਕੇ ਇਹ ਕਹਿਣ ਲਈ ਹੋਏ ਕਿ ਜਿਹੜਾ ਬੰਦਾ ਜ਼ਿੰਮੇਵਾਰ ਹੈ ਜੀ ਅਸੀਂ ਉਹਦਾ ਅਸਤੀਫਾ ਲੈ ਲਿਆ ਆ। ਸੋ ਇਹ ਮੋਦੀ ਅਤੇ ਟਰੰਪ ਦੀ ਜਿਹੜੀ ਮੀਟਿੰਗ ਹੈ ਜੀ, ਇਹਦੇ ਉੱਤੇ ਕਈ ਨਿਗਾਹਾਂ ਲੱਗੀਆਂ ਹੋਈਆਂ। ਇਹਦੇ ਵਿੱਚ ਦੇਖਣਾ ਹੈਗਾ ਕਿ ਵਪਾਰਕ ਪੱਧਰ 'ਤੇ ਕੀ ਗੱਲਾਂ ਬਾਤਾਂ ਹੁੰਦੀਆਂ ਤੇ ਨਾਲ ਦੀ ਨਾਲ ਮਨੁੱਖੀ ਅਧਿਕਾਰਾਂ ਦੇ ਘਾਣ ਅਤੇ ਅਮਰੀਕਾ ਵਿੱਚ ਅਮਰੀਕਨ ਨਾਗਰਿਕਾਂ 'ਤੇ ਹਮਲੇ ਸੰਬੰਧੀ ਟਰੰਪ ਕੋਈ ਜ਼ਿਕਰ ਕਰਦੇ ਆ ਜਾਂ ਨਹੀਂ। ਤੇ ਇਸ ਵਾਸਤੇ ਹੁਣ ਸਾਰੀਆਂ ਨਜ਼ਰਾਂ ਜਿਹੜੀਆਂ ਉਹ ਇਸ ਫੇਰੀ ਦੇ ਉੱਤੇ, ਇਸ ਮੁਲਾਕਾਤ 'ਤੇ ਲੱਗੀਆਂ ਹੋਈਆਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਵੇਲੇ ਫਰਾਂਸ ਪਹੁੰਚ ਚੁੱਕੇ ਆ, ਜਿੱਥੋਂ ਅੱਗੇ ਉਹਨਾਂ ਨੇ ਅਮਰੀਕਾ ਆਉਣਾ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਟੈਸਲਾ ਦੀ। ਟੈਸਲਾ ਦੀ ਜਿਹੜੀ ਸੇਲ ਹੈਗੀ ਆ, ਯੂਰਪ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਡਿੱਗ ਰਹੀ ਆ। ਵੀਹ ਸੌ ਚੌਵੀ ਦੇ ਵਿੱਚ ਪੂਰੇ ਯੂਰਪ ਦੇ ਵਿੱਚ ਇਹ ਵਿਕਰੀ ਤੇਰਾਂ ਪਰਸੈਂਟ ਡਿੱਗ ਪਈ ਸੀਗੀ, ਪਰ ਹੁਣ ਇਸ ਸਾਲ ਦੇ ਪਹਿਲੇ ਮਹੀਨੇ ਜਨਵਰੀ ਦੇ ਵਿੱਚ ਦੇਖਿਆ ਗਿਆ ਕਿ ਵਿਕਰੀ ਹੋਰ ਤੇਜ਼ੀ ਦੇ ਨਾਲ ਡਿੱਗ ਰਹੀ ਆ। ਇਕੱਲੇ ਫਰਾਂਸ ਦੇ ਵਿੱਚ ਹੀ ਟੈਸਲਾ ਦੀ ਵਿਕਰੀ ਤਰੇਹਠ ਪਰਸੈਂਟ ਤੱਕ ਡਿੱਗ ਗਈ ਆ। ਇਸ ਦੇ ਨਾਲ ਹੀ ਜਿਹੜਾ ਆ ਜਰਮਨ, ਉੱਥੇ ਇਹ ਸੱਠ ਪਰਸੈਂਟ ਦੇ ਕਰੀਬ ਵਿਕਰੀ ਡਿੱਗੀ ਆ ਤੇ ਇੰਗਲੈਂਡ ਦੇ ਵਿੱਚ ਵੀ ਬਾਰਾਂ ਪਰਸੈਂਟ ਦੇ ਕਰੀਬ ਵਿਕਰੀ ਇਹਨਾਂ ਦੀ ਡਿੱਗੀ ਆ। ਇਹਦਾ ਵੱਡਾ ਕਾਰਨ ਯੂਰਪ ਦੇ ਵਿੱਚ ਲੋਕਾਂ ਦਾ ਐਲਨ ਮਸਕ ਤੋਂ ਮੋਹ ਭੰਗ ਹੋ ਜਾਣਾ ਦੱਸਿਆ ਜਾ ਰਿਹਾ ਆ। ਜਿਸ ਤਰੀਕੇ ਦੇ ਨਾਲ ਟੈਸਲਾ ਦੇ ਮਾਲਕ ਐਲਨ ਮਸਕ ਵੱਲੋਂ ਜਿਹੜੇ ਬਿਆਨ ਦਿੱਤੇ ਜਾ ਰਹੇ ਆ, ਖਾਸ ਕਰਕੇ ਉਹਨਾਂ ਦੀ ਆਪਣੀ ਮਲਕੀਅਤ ਵਾਲੇ ਸੋਸ਼ਲ ਮੀਡੀਆ ਹੈਂਡਲ ਐਕਸ ਤੋਂ ਯੂਰਪ ਸੰਬੰਧੀ, ਯੂਰਪ ਦੇ ਵਿੱਚ ਸਰਕਾਰਾਂ ਬਦਲਣ ਸੰਬੰਧੀ, ਯੂਰਪ ਦੀਆਂ ਨੀਤੀਆਂ ਸੰਬੰਧੀ, ਉਹ ਯੂਰਪੀਅਨ ਲੋਕਾਂ ਨੂੰ ਪਸੰਦ ਨਹੀਂ ਆ ਰਹੇ ਤੇ ਉਹਨਾਂ ਨੂੰ ਇਹ ਲੱਗਦਾ ਕਿ ਸਾਡੀਆਂ ਚੁਣੀਆਂ ਹੋਈਆਂ ਸਰਕਾਰਾਂ ਦੇ ਸੰਬੰਧੀ ਐਲਨ ਮਸਕ ਬੇਲੋੜੀਆਂ ਟਿੱਪਣੀਆਂ ਕਰ ਰਹੇ ਆ, ਜਿਹਦਾ ਕਿ ਯੂਰਪੀਅਨ ਲੋਕ ਬੁਰਾ ਮਨਾ ਰਹੇ ਆ। ਸੋ ਇਹਦਾ ਸਿੱਧਾ ਗੁੱਸਾ ਜਿਹੜਾ ਆ ਟੈਸਲਾ ਤੇ ਕੱਢਿਆ ਜਾ ਰਿਹਾ, ਕਿਉਂਕਿ ਟੈਸਲਾ ਜਿਹੜੀ ਆ ਉਹ ਪੂਰੀ ਐਲਨ ਮਸਕ ਨੂੰ ਕਮਾਈ ਦੇਣ ਵਾਲੀ ਇੱਕ ਵੱਡੀ ਕੰਪਨੀ ਆ ਤੇ ਯੂਰਪੀਅਨ ਲੋਕਾਂ ਨੂੰ ਲੱਗਦਾ ਕਿ ਜੇਕਰ ਅਸੀਂ ਐਲਨ ਮਸਕ ਨੂੰ ਸਿੱਧਾ ਸੁਨੇਹਾ ਪਹੁੰਚਾਉਣਾ ਤਾਂ ਅਸੀਂ ਟੈਸਲਾ ਦਾ ਬਾਈਕਾਟ ਕਰਕੇ ਪਹੁੰਚਾ ਸਕਦੇ ਹਾਂ। ਸੋ ਯੂਰਪ ਦੇ ਵਿੱਚ ਚਾਹੇ ਫਰਾਂਸ ਦੀ ਗੱਲ ਕਰੀਏ, ਜਰਮਨ ਦੀ ਗੱਲ ਕਰ ਲਈਏ ਜਾਂ ਫਿਰ ਇੰਗਲੈਂਡ ਦੀ ਗੱਲ ਕਰ ਲਈਏ, ਹਰੇਕ ਥਾਂ ਟੈਸਲਾ ਦੀ ਵਿਕਰੀ ਹੇਠਾਂ ਨੂੰ ਜਾ ਰਹੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Punjab ਦੀ। Punjab ਦੇ ਵਿੱਚ ਬਾਦਲਾਂ ਵੱਲੋਂ ਥਾਪੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀਆਂ ਜਥੇਦਾਰ ਵਜੋਂ ਸੇਵਾਵਾਂ ਜਿਹੜੀਆਂ ਜੀ ਉਹ ਖਤਮ ਕਰ ਦਿੱਤੀਆਂ, ਉਹਨਾਂ ਨੂੰ ਜਥੇਦਾਰੀ ਤੋਂ ਫਾਰਗ ਕਰ ਦਿੱਤਾ ਗਿਆ। ਇਹ ਰੇੜਕਾ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਸੀਗਾ। ਜਿਸ ਹਿਸਾਬ ਗਿਆਨੀ ਹਰਪ੍ਰੀਤ ਸਿੰਘ ਅਤੇ ਸਾਥੀ ਜਥੇਦਾਰਾਂ ਨੇ ਬਾਦਲਾਂ ਦੇ ਖਿਲਾਫ ਸਖਤੀ ਕੀਤੀ ਸੀ ਤੇ ਉਸ ਤੋਂ ਬਾਅਦ ਵੀ ਇਹ ਸਖਤੀ ਲਗਾਤਾਰ ਜਾਰੀ ਸੀ, ਉਸ ਤੋਂ ਜਾਪਦਾ ਹੀ ਸੀਗਾ ਕਿ ਇਹੋ ਜਿਹੀ ਕਾਰਵਾਈ ਕਿਸੇ ਵੇਲੇ ਵੀ ਹੋ ਸਕਦੀ ਆ। ਪਹਿਲਾਂ ਬਾਦਲਾਂ ਨੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਪ੍ਰਮੁੱਖ ਰੱਖਦਿਆਂ ਹੋਇਆਂ ਇਸ ਤਰੀਕੇ ਸ਼ੋਅ ਕੀਤਾ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਸਰਵਉੱਚ ਮੰਨਦੇ ਹਾਂ, ਜਿਵੇਂ ਜਥੇਦਾਰ ਕਹਿਣਗੇ ਉਵੇਂ ਕਰਨ ਲਈ ਰਾਜ਼ੀ ਹਾਂ। ਤੇ ਜਿਸ ਤਰੀਕੇ ਫਿਰ ਸਮਰਪਣ ਕੀਤਾ ਗਿਆ, ਮਾਫੀਆਂ ਮੰਗੀਆਂ ਗਈਆਂ, ਤਨਖਾਹ ਲਵਾਈ ਗਈ, ਸਾਰਾ ਕੁਝ ਲੱਗਦਾ ਸੀਗਾ ਕਿ ਬਿਲਕੁਲ ਹੀ ਸੁਖਬੀਰ ਬਾਦਲ ਹੁਣੀ ਸੁਹਿਰਦ ਹੋ ਗਏ ਆ ਅਤੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਵੱਡਾ ਬਣਾ ਕੇ ਹਟਣਗੇ। ਪਰ ਉਸ ਤੋਂ ਬਾਅਦ ਜਿਵੇਂ ਜਥੇਦਾਰਾਂ ਦੇ ਫੈਸਲਿਆਂ ਨੂੰ ਦੋ ਦਸੰਬਰ ਵਾਲਿਆਂ ਨੂੰ ਇਗਨੋਰ ਕੀਤਾ ਗਿਆ, ਆਪਣੇ ਹਿਸਾਬ ਇੰਟਰਪ੍ਰੀਟ ਕੀਤਾ ਗਿਆ ਅਤੇ ਭਰਤੀ ਦੇ ਮਾਮਲੇ ਵਿੱਚ ਪਿੱਠ ਦਿਖਾਈ, ਉਹ ਤੋਂ ਲੱਗਣ ਲੱਗਾ ਸੀਗਾ ਕਿ ਸੁਖਬੀਰ ਬਾਦਲ ਹੁਣੀ ਬਿਲਕੁਲ ਵੀ ਸੁਹਿਰਦ ਨਹੀਂ ਆ, ਨਾ ਉਹਨਾਂ ਦੇ ਸਾਥੀ ਸੁਹਿਰਦ ਆ, ਬਲਕਿ ਅਕਾਲ ਤਖਤ ਸਾਹਿਬ ਨੂੰ ਇੱਕ ਵੱਡੇ ਪੱਧਰ ਦੇ ਉੱਤੇ ਫਿਰ ਦੁਬਾਰਾ ਵਰਤਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਇਹਦੇ ਵਿੱਚ ਅੜਿੱਕਾ ਆ, ਇਸ ਵਾਸਤੇ ਉਹਨਾਂ ਨੂੰ ਹਟਾਇਆ ਜਾਊਗਾ। ਸੋ ਪਹਿਲਾਂ ਉਹਨਾਂ ਨੂੰ ਮੁਅੱਤਲ ਕੀਤਾ ਗਿਆ ਤੇ ਹੁਣ ਉਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ। ਗਿਆਨੀ ਰਘਬੀਰ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਪਹਿਲਾਂ ਬੇਸ਼ੱਕ ਸਟੈਂਡ ਲੈਂਦੇ ਰਹੇ ਆ, ਪਰ ਬੀਤੇ ਕੁਝ ਦਿਨਾਂ ਤੋਂ ਉਹਨਾਂ ਦਾ ਸਟੈਂਡ ਵੀ ਜਿਹੜਾ ਆ ਉਹ ਪੋਲਾ ਪਿਆ ਪ੍ਰਤੀਤ ਹੁੰਦਾ ਸੀਗਾ। ਜਦੋਂ ਪੰਥ ਦੀ ਬੇੜੀ ਏਡੀ ਮੰਝਧਾਰ ਦੇ ਵਿੱਚ ਫਸੀ ਹੋਵੇ ਤਾਂ ਉਹ ਆਪਣੇ ਨਿੱਜੀ ਰੁਝੇਵਿਆਂ ਨੂੰ ਕਹਿ ਕੇ ਇੰਗਲੈਂਡ ਫੇਰੀ ਦੇ ਉੱਤੇ ਚਲੇ ਗਏ। ਉਸ ਤੋਂ ਜਾਪਦਾ ਸੀਗਾ ਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ ਛੁੱਟੀ ਹੋਣੀ ਤੈਅ ਆ ਤੇ ਅੱਜ ਉਹੀ ਗੱਲ ਹੋ ਚੁੱਕੀ ਆ। ਸੋ ਪਹਿਲਾਂ ਇਹ ਲੱਗਦਾ ਸੀਗਾ ਕਿ ਅਕਾਲੀ ਦਲ ਜਿਹੜਾ ਆ ਉਹ ਆਪਣੀ ਪੁਨਰ ਸੁਰਜੀਤੀ ਕਰਨਾ ਚਾਹੁੰਦਾ ਆ ਤੇ ਉਹ ਸੁਹਿਰਦ ਆ ਜਿਹੜੇ ਲੋਕ ਉਹਨਾਂ ਦੇ ਨਾਲ ਟੁੱਟੇ ਆ ਉਹਨਾਂ ਨੂੰ ਜੋੜਨਾ ਚਾਹੁੰਦਾ ਆ, ਪਰ ਬਾਅਦ ਦੇ ਵਿੱਚ ਗੱਲ ਉਹੀ ਹੋ ਗਈ ਕਿ ਸੁਖਬੀਰ ਬਾਦਲ ਅਤੇ ਉਹਨਾਂ ਦੇ ਨੇੜਲੇ ਸਾਥੀ, ਖਾਸ ਕਰਕੇ ਹਰਚਰਨ ਬੈਂਸ ਵਰਗੇ, ਡਾਕਟਰ ਦਲਜੀਤ ਚੀਮੇ ਵਰਗੇ ਸਲਾਹਕਾਰ ਇਹ ਚਾਹੁੰਦੇ ਆ ਕਿ ਅਕਾਲੀ ਦਲ ਦੇ ਉੱਤੇ ਬਾਦਲ ਪਰਿਵਾਰ ਦਾ ਗਲਬਾ ਨਹੀਂ ਟੁੱਟਣਾ ਚਾਹੀਦਾ। ਹਾਲਾਂਕਿ ਅਕਾਲੀ ਦਲ ਨਾਲ ਲੰਮੇ ਸਮੇਂ ਤੋਂ ਜੁੜੇ ਲੋਕਾਂ ਨੂੰ ਲੱਗਦਾ ਸੀ ਕਿ ਬਾਦਲ ਪਰਿਵਾਰ ਸ਼ਾਇਦ ਹੁਣ ਲਾਂਭੇ ਹੋ ਜਾਊਗਾ ਅਤੇ ਅਕਾਲੀ ਦਲ ਦੀ ਕਮਾਂਡ ਮੁੜ ਕੇ ਕਿਸੇ ਸੁਹਿਰਦ ਲੀਡਰ ਦੇ ਹੱਥ ਆ ਜਾਊਗੀ, ਜਿਸ ਦੇ ਨਾਲ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋ ਸਕਦੀ ਹੈ। Punjab ਦੇ ਵਿੱਚ ਹਾਲਾਤ ਇਸ ਵੇਲੇ ਇਹ ਬਣੇ ਹੋਏ ਆ ਕਿ ਆਮ ਆਦਮੀ ਪਾਰਟੀ ਤੋਂ ਲੋਕੀ ਕਾਫੀ ਨਾਰਾਜ਼ ਆ, ਕਾਂਗਰਸ ਅਤੇ ਭਾਜਪਾ ਨੂੰ ਮੂੰਹ ਲਾ ਕੇ ਰਾਜ਼ੀ ਨਹੀਂ। ਇਸ ਸਮੇਂ ਦੇ ਵਿੱਚ ਇੱਕ ਸਿਆਸੀ ਖਲਾਅ ਬਣਿਆ ਹੋਇਆ ਤੇ ਉਹ ਸਿਆਸੀ ਖਲਾਅ ਅਕਾਲੀ ਦਲ ਭਰ ਸਕਦਾ ਸੀ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸਿੱਖ ਹੱਲੇ ਵੀ Punjab ਦੇ ਵੋਟਰ ਆ। ਪਰ ਜਿਸ ਹਿਸਾਬ ਦੇ ਨਾਲ ਹੁਣ ਸੁਖਬੀਰ ਬਾਦਲ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਅਕਾਲ ਤਖਤ ਸਾਹਿਬ ਨੂੰ ਰੋਲਿਆ ਗਿਆ, ਸ਼੍ਰੋਮਣੀ ਕਮੇਟੀ ਨੂੰ ਵਰਤਿਆ ਗਿਆ, ਉਹ ਤੋਂ ਲੱਗਦਾ ਕਿ ਨਾਰਾਜ਼ਗੀ ਇੱਕ ਵਾਰੀ ਫਿਰ ਵਧਾ ਲੈਣਗੇ ਅਤੇ ਜੋ ਲੋਕ ਅਕਾਲੀ ਦਲ ਪ੍ਰਤੀ ਝੁਕਾਅ ਰੱਖਣ ਲੱਗੇ ਸੀਗੇ ਉਹਨਾਂ ਦੀ ਦੁਬਾਰਾ ਜਿਹੜੀ ਹੈ ਕਿ ਵਾਪਸੀ ਹੋ ਜਾਣੀ ਆ। ਉਹ ਜਿਹੜਾ ਪਿਆਰ ਵਧਣ ਲੱਗਾ ਸੀ ਦੁਬਾਰਾ ਨਫ਼ਰਤ ਵਿੱਚ ਤਬਦੀਲ ਹੁੰਦਿਆਂ ਦੇਰ ਨਹੀਂ ਲੱਗਣੀ। ਸੋ ਕੁੱਲ ਮਿਲਾ ਕੇ ਜਿਹੜਾ ਇਹ ਫੈਸਲਾ ਕੀਤਾ ਗਿਆ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਹਟਾਉਣ ਦਾ, ਇਹਦਾ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਦੁਬਾਰਾ ਨੁਕਸਾਨ ਹੋਊਗਾ। ਦੂਜੇ ਪਾਸੇ ਗਿਆਨੀ ਰਘਬੀਰ ਸਿੰਘ ਹੁਣੀ ਇੰਗਲੈਂਡ ਪਹੁੰਚੇ ਹੋਏ ਆ ਹਥਿਆਰ ਸੁੱਟ ਕੇ, ਪਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀਆਂ ਕੁਝ ਕਾਰਵਾਈਆਂ ਵੀ ਸ਼ੱਕੀ ਹੋ ਨਿਬੜੀਆਂ, ਜਿਹਦੇ ਕਰਕੇ ਸਿੱਖਾਂ ਦਾ ਇੱਕ ਧੜਾ ਜਿਹੜਾ ਆ ਉਹ ਦੁਬਿਧਾ ਦੇ ਵਿੱਚ ਆ। ਕਦੇ ਅਮਿਤ ਸ਼ਾਹ ਦੇ ਨਾਲ ਮਿਲਣੀਆਂ, ਕਦੇ ਮਨਜਿੰਦਰ ਸਿੰਘ ਸਿਰਸੇ ਦੇ ਨਾਲ ਮਿਲਣੀਆਂ, ਭਾਜਪਾ ਵਾਲਿਆਂ ਦੇ ਨਾਲ, ਉਦੋਂ ਬਾਅਦ ਉਹਨਾਂ ਨੂੰ ਜਸਟੀਫਾਈ ਕਰਨਾ। ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰਤੀ ਵੀ ਸਿੱਖ ਧਿਰਾਂ ਦੇ ਵਿੱਚ ਕੋਈ ਨਾ ਕੋਈ ਸ਼ੰਕੇ ਜਿਹੜੇ ਆ ਪ੍ਰਗਟ ਹੋ ਰਹੇ ਸੀਗੇ। ਸੋ ਇਸ ਨਾਲ ਬਾਦਲ ਕਿਆਂ ਨੂੰ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਵਿੱਚ ਹੌਸਲਾ ਮਿਲਿਆ ਆ। ਕੁੱਲ ਮਿਲਾ ਕੇ ਪੰਥ ਦੀ ਬੇੜੀ ਇਸ ਵੇਲੇ ਬੜੀ ਮੰਝਧਾਰ ਦੇ ਵਿੱਚ ਆ ਤੇ ਉਸ ਮੁਕਾਮ ਤੇ ਪੁੱਜ ਚੁੱਕੀ ਹੈ ਜਿੱਥੇ ਪਤਾ ਨਹੀਂ ਲੱਗ ਰਿਹਾ ਕਿ ਕਿਹੜੇ ਮਲਾਹ ਦੇ ਵਿੱਚ ਕਿਹੜੀ ਪਾਰਟੀ ਦੇ ਚੱਪੂ ਆ, ਕਿਹੜਾ ਮਲਾਹ ਜਿਹੜਾ ਆ ਪੰਥ ਦੀ ਬੇੜੀ ਡੋਬਣਾ ਚਾਹੁੰਦਾ ਆ ਤੇ ਕਿਹੜਾ ਮਲਾਹ ਜਿਹੜਾ ਪੰਥ ਦੀ ਬੇੜੀ ਇਸ ਮੰਝਧਾਰ ਵਿੱਚੋਂ ਕੱਢਣੀ ਚਾਹੁੰਦਾ ਆ। ਸੋ ਇਸ ਵੇਲੇ ਤਾਂ ਸਿਰਫ ਗੁਰੂ ਦੇ ਉੱਤੇ ਭਰੋਸਾ ਆ ਵੀ ਉਹੀ ਬੌੜੀ ਕਰਕੇ ਪੰਥ ਦੀ ਬੇੜੀ ਬੰਨੇ ਲਾ ਸਕਦਾ ਆ, ਵਰਨਾ ਲੀਡਰਾਂ ਜਥੇਦਾਰਾਂ ਨੇ ਇਹਨੂੰ ਡੋਬਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਅਖੀਰ ਦੇ ਵਿੱਚ ਗੱਲਬਾਤ ਕਰੀਏ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੇ ਕਨਵੀਨਰ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਿੱਲੀ ਚੋਣਾਂ ਦੇ ਵਿੱਚ ਆਪਣੀ ਸੀਟ ਵੀ ਨਾ ਬਚਾ ਸਕੇ, ਪਾਰਟੀ ਬੁਰੀ ਤਰ੍ਹਾਂ ਹਾਰ ਗਈ ਹੈ। ਦਸ ਸਾਲ ਪਹਿਲਾਂ ਉਹਨਾਂ ਨੇ ਇੱਥੇ ਆਪਣਾ ਰਾਜ ਦਿੱਲੀ ਵਿੱਚ ਸ਼ੁਰੂ ਕੀਤਾ ਸੀਗਾ, ਇਮਾਨਦਾਰ ਸਰਕਾਰ ਦੇਣ ਦੀ ਗੱਲ ਕੀਤੀ ਸੀ, ਦਿੱਲੀ ਮਾਡਲ ਦੇਣ ਦੀ ਗੱਲ ਕੀਤੀ ਸੀਗੀ, ਪਰ ਜਿਸ ਹਿਸਾਬ ਦੇ ਨਾਲ ਉਹਨਾਂ ਦੇ ਮੰਤਰੀ ਉਹਨਾਂ ਦੇ ਨਾਲ ਦੇ ਕਰਪਸ਼ਨ ਦੇ ਕੇਸਾਂ ਵਿੱਚ ਫਸੇ, ਦਿੱਲੀ ਦੇ ਲੋਕਾਂ ਦਾ ਉਹਨਾਂ ਪ੍ਰਤੀ ਮੋਹ ਭੰਗ ਹੋ ਗਿਆ। ਜਿਸ ਜਿਸ ਹਿਸਾਬ ਦੇ ਨਾਲ Punjab 'ਚ ਲੋਕਾਂ ਨੇ ਕੇਜਰੀਵਾਲ ਦੀ ਹਾਰ ਦੀ ਖੁਸ਼ੀ ਮਨਾਈ ਆ, ਉਹ ਤੋਂ ਲੱਗਦਾ ਕਿ ਭਵਿੱਖ ਦੇ ਵਿੱਚ ਜਿਹੜਾ ਹਸ਼ਰ ਆਮ ਆਦਮੀ ਪਾਰਟੀ ਦਾ ਦਿੱਲੀ 'ਚ ਹੋਇਆ, ਉਹੀ ਹਸ਼ਰ Punjab ਦੇ ਵਿੱਚ ਵੀ ਹੋ ਸਕਦਾ ਆ। ਆਮ ਆਦਮੀ ਪਾਰਟੀ ਨੂੰ Punjab ਅਤੇ ਦਿੱਲੀ ਦੇ ਲੋਕਾਂ ਨੇ ਬੜਾ ਮਾਣ ਦਿੱਤਾ ਸੀਗਾ, ਇੰਨਾ ਮੌਕਾ ਦਿੱਤਾ ਸੀਗਾ ਕਿ ਉਹ ਆਪਣੇ ਆਪ ਨੂੰ ਸੁਧਾਰ ਸਕਦੇ ਸੀਗੇ, ਬਲਕਿ ਨਾਲ ਦੀ ਨਾਲ ਇਹਨਾਂ ਸੂਬਿਆਂ ਨੂੰ ਵੀ ਸੁਧਾਰ ਸਕਦੇ ਸੀ। ਪਰ ਲਗਾਤਾਰ ਉਹ ਉਹੀ ਕੁਝ ਕਰਨ ਲੱਗੇ ਜੋ ਬਾਕੀ ਪਾਰਟੀਆਂ ਪਹਿਲਾਂ ਕਰਦੀਆਂ ਆਈਆਂ ਅਤੇ ਹੌਲੀ ਹੌਲੀ ਉਹ ਲੋਕਾਂ ਦੀ ਨਿਗਾਹ ਦੇ ਵਿੱਚੋਂ ਡਿੱਗਣ ਲੱਗੇ ਤੇ ਦਿੱਲੀ ਦੇ ਵਿੱਚ ਉਹਨਾਂ ਦੀ ਹਾਰ ਇਸ ਗੱਲ ਦਾ ਸੱਜਰਾ ਸਬੂਤ ਹੈ ਜੀ। ਹੁਣ ਇਹ ਬਹੁਤ ਵੱਡਾ ਸਬਕ Punjab ਦੀ ਆਮ ਆਦਮੀ ਪਾਰਟੀ ਲੀਡਰਸ਼ਿਪ ਵਾਸਤੇ ਹੈ। ਚੋਣਾਂ 'ਚ ਦੋ ਕੁ ਸਾਲ ਪਏ ਆ, ਹੱਲੇ ਵੀ ਜੇ ਉਹ ਚਾਹਣ ਤਾਂ Punjab ਦੀ ਆਮ ਆਦਮੀ ਪਾਰਟੀ ਨੂੰ ਆਪਣੀ ਮਰਜ਼ੀ ਦੇ ਨਾਲ ਚਲਾ ਸਕਦੇ ਆ, Punjab ਦੇ ਲੋਕਾਂ ਦੇ ਭਲੇ ਲਈ ਚਲਾ ਸਕਦੇ ਆ, Punjab ਦੀ ਸਿੱਖ ਨੌਜਵਾਨੀ ਦਾ ਜਿਹੜਾ ਘਾਣ ਹੋ ਰਿਹਾ ਇਸ ਵੇਲੇ ਉਹਨੂੰ ਬਚਾ ਸਕਦੇ ਆ, ਨੌਜਵਾਨਾਂ ਲਈ ਰੁਜ਼ਗਾਰ ਦੇ ਨਵੇਂ ਮੌਕੇ ਲੱਭੇ ਜਾ ਸਕਦੇ ਆ, ਕਿਸਾਨਾਂ ਦੀਆਂ ਸਮੱਸਿਆਵਾਂ ਹੱਲ ਕੀਤੀਆਂ ਜਾ ਸਕਦੀਆਂ। ਸਭ ਤੋਂ ਵੱਡੀ ਗੱਲ Punjab ਦੇ ਲੋਕਾਂ ਨੂੰ ਇਤਰਾਜ਼ ਇਸ ਗੱਲ ਦੇ ਉੱਤੇ ਆ, ਉਜਰ ਇਸ ਗੱਲ ਦੇ ਉੱਤੇ ਆ ਕਿ Punjab ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦਿੱਲੀਓਂ ਚੱਲਦੀ ਆ। ਹੁਣ ਜੋ ਦਿੱਲੀ ਰਹੀ ਨਹੀਂ ਤਾਂ ਫਿਰ ਹੁਣ ਕੀ ਕੇਜਰੀਵਾਲ ਜਿਹੜੇ ਆ ਉਹ Punjab ਬਹਿ ਕੇ Punjab ਸਰਕਾਰ ਚਲਾਉਣਗੇ? ਕੀ ਕੇਜਰੀਵਾਲ ਦੇ ਸਾਥੀਆਂ ਦਾ ਸਾਰਾ ਬੋਝ Punjab ਦੇ ਖਜ਼ਾਨੇ ਤੇ ਹੋਰ ਪਊਗਾ? ਇਹ ਚਿੰਤਾਵਾਂ Punjab ਦੇ ਲੋਕਾਂ ਨੂੰ ਹੋਰ ਤੰਗ ਪਰੇਸ਼ਾਨ ਕਰ ਰਹੀਆਂ ਆ। ਸੋ ਜੇਕਰ ਹਾਲੇ ਵੀ ਭਗਵੰਤ ਮਾਨ ਹੋਣੀ ਖੁਦ ਮੁਖਤਿਆਰ ਹੋ ਕੇ ਆਮ ਆਦਮੀ ਪਾਰਟੀ ਨੂੰ ਚਲਾ ਲੈਣਗੇ, ਦਿੱਲੀ ਦੇ ਥੱਲੇ ਨਹੀਂ ਲੱਗਣਗੇ ਤਾਂ ਬਚਾਅ ਹੋ ਸਕਦਾ, ਵਰਨਾ ਹਾਲ Punjab ਦੇ ਵਿੱਚ ਵੀ ਉਹਨਾਂ ਦਾ ਉਹੀ ਹੋਣਾ ਜੋ ਦਿੱਲੀ ਦੇ ਵਿੱਚ ਹੋ ਕੇ ਹਟਿਆ ਆ। ਸੋ ਆਮ ਆਦਮੀ ਪਾਰਟੀ ਦੇ ਕੋਲੇ ਆਖਰੀ ਮੌਕਾ ਹੋਊਗਾ ਸੁਧਰ ਜਾਣ ਦਾ। ਇਸ ਤੋਂ ਬਾਅਦ ਦਿੱਲੀ ਵਾਂਗ ਉਹਨਾਂ ਦਾ Punjab ਦੇ ਵਿੱਚ ਵੀ ਭੋਗ ਪੈਣਾ ਤੈਅ ਆ। ਭਾਜਪਾ ਨੇ ਮਹਾਰਾਸ਼ਟਰ ਤੋਂ ਬਾਅਦ ਦਿੱਲੀ ਦੇ ਵਿੱਚ ਇੱਕ ਬੜਾ ਫਾਰਮੂਲਾ ਵਰਤਿਆ ਤੇ ਉਹ ਫਾਰਮੂਲਾ ਵੀਹ ਸੌ ਸਤਾਈ ਦੇ ਵਿੱਚ Punjab ਦੇ ਵਿੱਚ ਵੀ ਵਰਤਿਆ ਜਾਊਗਾ। ਸੋ ਉਹ ਫਾਰਮੂਲਾ ਇਹ ਹੈ ਕਿ ਸਾਲ ਛੇ ਮਹੀਨੇ ਪਹਿਲਾਂ ਭਾਜਪਾ ਆਪਣੇ ਲੋਕਾਂ ਦੀਆਂ ਵੋਟਾਂ Punjab ਦੇ ਵਿੱਚ ਬਣਾਉਣੀਆਂ ਸ਼ੁਰੂ ਕਰੂਗੀ, ਜਿਵੇਂ ਉਹਨਾਂ ਨੇ ਵੱਡੀ ਪੱਧਰ ਤੇ ਲੱਖਾਂ ਦੀ ਗਿਣਤੀ ਵਿੱਚ ਮਹਾਰਾਸ਼ਟਰ ਤੇ ਦਿੱਲੀ ਵਿੱਚ ਬਣਾਈਆਂ। ਬਾਹਰਲੇ ਸੂਬਿਆਂ ਤੋਂ ਲੋਕ ਜਿਹੜੇ ਆ ਸੂਬਿਆਂ ਵਿੱਚ ਸ਼ਿਫਟ ਕੀਤੇ ਜਾਂਦੇ ਆ, ਉੱਥੇ ਉਹਨਾਂ ਦੇ ਰਾਸ਼ਨ ਕਾਰਡ ਬਣਾਏ ਜਾਂਦੇ ਆ, ਆਧਾਰ ਕਾਰਡ ਬਣਾਏ ਜਾਂਦੇ ਆ, ਉਹਦੇ ਆਧਾਰ ਦੇ ਉੱਤੇ ਫਿਰ ਵੋਟਾਂ ਬਣਾਈਆਂ ਜਾਂਦੀਆਂ ਤੇ ਜਿਨ੍ਹਾਂ ਹਲਕਿਆਂ ਦੇ ਵਿੱਚ ਜਿੱਤ ਹਾਰ ਦਾ ਫੈਸਲਾ ਕੁਝ ਪਰਸੈਂਟੇਜ ਤੇ ਹੁੰਦਾ, ਫਿਰ ਉੱਥੇ ਇਹਨਾਂ ਲੋਕਾਂ ਨੂੰ ਵਸੇਬਾ ਕਰਕੇ ਇਹਨਾਂ ਦਾ ਜਿੱਤ ਹਾਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਮਹਾਰਾਸ਼ਟਰ ਤੇ ਦਿੱਲੀ ਦੇ ਵਿੱਚ ਇਹ ਫਾਰਮੂਲਾ ਕਾਫੀ ਸਫਲ ਰਿਹਾ ਆ। ਹੁਣ Punjab ਦੇ ਵਿੱਚ ਇਹਨੂੰ ਵਰਤਿਆ ਜਾਊਗਾ, ਖਾਸ ਕਰਕੇ ਸ਼ਹਿਰੀ ਸੀਟਾਂ ਜਿੱਥੇ ਭਾਜਪਾ ਆਪਣੇ ਆਪ ਨੂੰ ਸਟਰੋਂਗ ਸਮਝਦੀ ਆ ਅਤੇ ਇਹ ਸਮਝਦੀ ਆ ਕਿ ਜਿੱਤ ਹਾਰ ਦਾ ਫੈਸਲਾ ਕੁਝ ਫੀਸਦੀ ਵੋਟਾਂ ਨਾਲ ਹੋਣਾ, ਉੱਥੇ ਬਾਹਰੋਂ ਵੋਟਰ ਲਿਆ ਕੇ ਵਸਾਏ ਜਾਣਗੇ ਤਾਂ ਕਿ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਵਿੱਚ Punjab 'ਚ ਭਾਜਪਾ ਵੱਧ ਤੋਂ ਵੱਧ ਸੀਟਾਂ ਜਿੱਤ ਸਕੇ। ਇਸ ਤੋਂ ਬਾਅਦ ਬਾਂਹ ਮਰੋੜ ਕੇ ਹੋਰਾਂ ਪਾਰਟੀਆਂ ਨੂੰ ਨਾਲ ਰਲਾ ਕੇ ਸਰਕਾਰ ਬਣਾਈ ਜਾ ਸਕੇ। ਸਭ ਤੋਂ ਦੁੱਖ ਦੀ ਗੱਲ ਤਾਂ ਇਹ ਆ ਕਿ ਇਸ ਵੇਲੇ ਭਾਜਪਾ ਨੂੰ Punjab ਦੇ ਵਿੱਚ ਅਜਿਹਾ ਕਰਨ ਤੋਂ ਰੋਕਣ ਵਾਲਾ ਵੀ ਕੋਈ ਨਹੀਂ ਹੈਗਾ। ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਪਹਿਲਾਂ ਭਗਵੰਤ ਮਾਨ ਦੇ ਥੱਲੇ ਜੋ ਲੱਗਿਆ ਰਿਹਾ, ਉਹ ਅਮਿਤ ਸ਼ਾਹ ਦੇ ਥੱਲੇ ਕਿਉਂ ਨਾ ਲੱਗੂਗਾ? ਅਕਾਲੀ ਦਲ ਆਪਣੀ ਹੀ ਲੜਾਈ ਲੜ ਰਿਹਾ ਆ। ਅਕਾਲੀ ਦਲ ਦੇ ਕੋਲ ਇਸ ਵੇਲੇ ਕੋਈ ਮੁੱਦਾ ਹੀ ਹੈ ਨਹੀਂਗਾ ਚੱਕਣ ਨੂੰ ਸਿਵਾਏ ਆਪਣੀ ਲੜਾਈ ਤੋਂ। ਤੇ ਦੂਜੇ ਪਾਸੇ ਕਾਂਗਰਸ ਜਿਹੜੀ ਆ, ਉਹ ਵੀ ਇੱਕ ਤਰੀਕੇ ਦੇ ਨਾਲ ਖਤਮ ਹੋਈ ਪਈ ਆ। ਸੋ ਭਾਜਪਾ ਖੁੱਲ੍ਹ ਕੇ ਖੇਡ ਰਹੀ ਆ, ਜੋ ਉਹਨਾਂ ਦੇ ਹੱਥ ਆਉਂਦਾ ਉਹ ਕਰ ਰਹੀ ਆ। ਸੋ ਹੁਣ ਜਦੋਂ ਦਿੱਲੀ ਦੇ ਲੋਕਾਂ ਨੇ ਦਿੱਲੀ ਮਾਡਲ ਨਕਾਰ ਦਿੱਤਾ ਹੈ, ਤਾਂ ਨਾਲ ਦੀ ਨਾਲ ਮੰਗ ਇਹ ਵੀ ਚੁੱਕੀ ਜਾ ਰਹੀ ਹੈ ਕਿ ਜਿਹੜਾ Punjab ਦੇ ਨਾਲ ਦਿੱਲੀ ਦਾ ਸਮਝੌਤਾ ਕੀਤਾ ਗਿਆ ਸੀਗਾ, ਨੌਲੇਜ ਸ਼ੇਅਰ ਐਗਰੀਮੈਂਟ, ਉਹ ਰੱਦ ਕੀਤਾ ਜਾਵੇ। Punjab ਦਾ ਡਾਟਾ, Punjab ਦੀ ਜਾਣਕਾਰੀ ਹੁਣ ਦਿੱਲੀ ਨਹੀਂ ਜਾਣੀ ਚਾਹੀਦੀ, ਜਿਹੜੀ ਕਿ ਪਹਿਲਾਂ ਵੀ ਗਲਤ ਤਰੀਕੇ ਦੇ ਨਾਲ ਜਾ ਰਹੀ ਸੀਗੀ। ਸੋ ਭਗਵੰਤ ਮਾਨ ਹੁਣਾਂ ਕੋਲ ਹੁਣ ਆਖਰੀ ਮੌਕਾ, ਜੇ ਤਾਂ ਆਪਣੇ ਆਪ ਨੂੰ ਸੁਧਾਰ ਲੈਂਦੇ ਆ, Punjab ਦੇ ਪੱਖ 'ਚ ਤੁਰ ਪੈਂਦੇ ਆ, ਤਾਂ ਬਚਾਅ ਹੋ ਸਕਦਾ, ਵਰਨਾ ਉਹ ਕੰਧ 'ਤੇ ਲਿਖਿਆ ਪੜ੍ਹਨ, ਹਾਲ ਉਹਨਾਂ ਦਾ ਵੀ ਦਿੱਲੀ ਵਾਲਾ ਹੀ ਹੋਣ ਵਾਲਾ ਜੀ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।